ਕਿਸਾਨ ਭਰਾਵੋ, ਇਸ ਵਾਰ ਝੋਨੇ ਦਾ ਝਾੜ ਘਟ ਰਿਹਾ, ਇਹ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ। ਇਹਦਾ ਜਿਹੜਾ ਮੁੱਖ ਕਾਰਨ ਮੌਸਮ ਦੀ ਖਰਾਬੀ ਹੈ, ਇਹ ਵੀ ਆਪਾਂ ਸਾਰੇ ਜਾਣਦੇ ਹਾਂ। ਮੌਸਮ ਦੀ ਖਰਾਬੀ ਦੇ ਨਾਲ ਨਾਲ ਇੱਕ ਹੋਰ ਕਾਰਨ ਵੀ ਝਾੜ ਘਟਣ ਦਾ ਜਿਹੜਾ ਬਣਿਆ, ਜਿਸ ਨਾਲ ਝੋਨੇ ਵਿੱਚ ਬਿਮਾਰੀਆਂ ਦਾ ਹਮਲਾ ਵੀ ਵੱਧ ਹੋਇਆ। ਜਿਸ ਤਰ੍ਹਾਂ ਬੌਣੇ ਬੂਟੇ ਦਾ ਰੋਗ ਕਾਫੀ ਏਰੀਏ ਦੇ ਵਿੱਚ ਹੋ ਗਿਆ, ਜਿਸ ਨਾਲ ਫਸਲ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਹੋਇਆ। ਕਈ ਥਾਈਂ ਫਸਲ ਨਿਸਰ ਹੀ ਨਹੀਂ ਸਕੀ ਜਾਂ ਫਿਰ ਛਿੱਟਾ ਕੱਢਿਆ ਪਰ ਉਹਦੇ ਵਿੱਚ ਦਾਣੇ ਜਿਹੜੇ ਨਾ ਦੇ ਬਰਾਬਰ ਸੀਗੇ, ਅਤੇ ਇਸ ਕਾਰਨ ਕਰਕੇ ਝੋਨੇ ਦਾ ਝਾੜ ਤਾਂ ਘਟਿਆ ਹੀ ਘਟਿਆ, ਅਗਲੀ ਫਸਲ ਕਣਕ ਦਾ ਵੀ ਜਿਹੜਾ ਨੁਕਸਾਨ ਹੋ ਜਾਂਦਾ। ਅਤੇ ਉਸ ਕਾਰਨ ਦੇ ਬਾਰੇ ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਅਤੇ ਸਭ ਤੋਂ ਪਹਿਲਾਂ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਮੈਂ ਹਾਂ ਜਗਜੀਵਨ ਸਿੰਘ ਜਵੰਦਾ ਅਤੇ ਤੁਸੀਂ ਜੁੜੇ ਹੋ ਚੈਨਲ ਜੰਕਸ਼ਨ ਖੇਤੀਬਾੜੀ ਦੇ ਨਾਲ। ਕਿਸਾਨ ਭਰਾਵੋ, ਪਹਿਲਾ ਕਾਰਨ ਆਪਾਂ ਝੋਨੇ ਦਾ ਝਾੜ ਘਟਣ ਦਾ ਜਿਹੜਾ ਮੌਸਮ ਦੀ ਖਰਾਬੀ ਮੰਨਦੇ ਹਾਂ, ਇਹਦੇ ਵਿੱਚ ਕੋਈ ਸ਼ੱਕ ਵੀ ਨਹੀਂ, ਕਿਉਂਕਿ ਮੌਸਮ ਹੀ ਕਿਸੇ ਫਸਲ ਤੇ ਝਾੜ ਨੂੰ ਸਭ ਤੋਂ ਵੱਧ ਪ੍ਰਭਾਵਿਤ ਕਰਦਾ। ਜੇਕਰ ਮੌਸਮ ਅਨੁਕੂਲ ਹੋਵੇ ਤਾਂ ਹਰ ਫਸਲ ਜਿਹੜੀ ਝਾੜ ਵਧੀਆ ਹੁੰਦਾ, ਹਰੇਕ ਫਸਲ ਦਾ ਝਾੜ ਆ ਜਾਂਦਾ। ਕੀੜੇ ਮਕੌੜੇ ਤੇ ਬਿਮਾਰੀਆਂ ਦਾ ਹਮਲਾ ਵੀ ਉਸ ਸਮੇਂ ਘੱਟ ਹੁੰਦਾ ਜਦੋਂ ਮੌਸਮ ਅਨੁਕੂਲ ਹੈ। ਚਲੋ ਮੌਸਮ ਦੀ ਗੱਲ ਕਰੀਏ, ਮੌਸਮ ਤਾਂ ਕਿਸੇ ਦੇ ਹੱਥ ਵਿੱਚ ਨਹੀਂ ਹੁੰਦਾ, ਪਰ ਦੂਸਰਾ ਜਿਹੜਾ ਵੱਡਾ ਕਾਰਨ ਜੋ ਮੈਨੂੰ ਲੱਗਦਾ, ਝੋਨਾ ਅਗੇਤਾ ਲੱਗਣਾ। ਪਿਛਲੇ ਸਾਲਾਂ ਦੇ ਮੁਕਾਬਲੇ ਝੋਨਾ 10 ਦਿਨ ਇਸ ਵਾਰ ਅਗੇਤਾ ਲੱਗਿਆ। ਪਿਛਲੇ ਸਾਲਾਂ ਦੇ ਵਿੱਚ ਝੋਨਾ 10 ਜੂਨ ਤੋਂ ਸ਼ੁਰੂ ਕੀਤਾ ਜਾਂਦਾ ਸੀਗਾ, ਪਰ ਇਸ ਵਾਰ 1 ਜੂਨ ਤੋਂ ਝੋਨਾ ਜਿਹੜਾ ਸ਼ੁਰੂ ਕੀਤਾ ਗਿਆ ਅਤੇ 9 ਜੂਨ ਤੋਂ ਪੰਜਾਬ ਦੇ ਵਿੱਚ ਤਕਰੀਬਨ ਸਾਰੇ ਪੰਜਾਬ ਦੇ ਵਿੱਚ ਝੋਨਾ ਸ਼ੁਰੂ ਕਰ ਦਿੱਤਾ ਗਿਆ ਸੀਗਾ ਅਤੇ ਕਿਸਾਨਾਂ ਨੇ ਤਾਂ 9 ਜੂਨ ਤੋਂ ਪਹਿਲਾਂ ਹੀ ਕਾਫੀ ਸਾਰਾ ਏਰੀਆ ਝੋਨੇ ਦਾ ਲਾ ਦਿੱਤਾ। 15-20 ਜੂਨ ਤੱਕ ਝੋਨਾ ਕਾਫੀ ਵੱਡੇ ਏਰੀਏ ਦੇ ਵਿੱਚ ਪੰਜਾਬ ਦੇ ਵਿੱਚ ਲੱਗ ਚੁੱਕਿਆ ਸੀ। ਜਿਹੜੇ ਝੋਨੇ ਦੀ ਟਰਾਂਸਪਲਾਂਟਿੰਗ 10 ਜੂਨ ਤੱਕ ਹੋ ਗਈ, ਉਹਦਾ ਹੋਰ ਵੀ ਵੱਧ ਨੁਕਸਾਨ ਹੋਇਆ। ਬੌਨੇ ਬੂਟੇ ਦਾ ਰੋਗ ਜ਼ਿਆਦਾਤਰ ਉਸ ਝੋਨੇ ਦੇ ਵਿੱਚ ਹੀ ਆਇਆ ਜੋ ਝੋਨਾ 10 ਜੂਨ ਤੋਂ ਪਹਿਲਾਂ ਟਰਾਂਸਪਲਾਂਟਿੰਗ ਕੀਤਾ ਗਿਆ ਸੀਗਾ। 10 ਜੂਨ ਤੋਂ ਪਹਿਲਾਂ ਟਰਾਂਸਪਲਾਂਟਿੰਗ ਵਾਲਾ ਜਿਹੜਾ ਝੋਨਾ ਸੀ, ਉਹਦੀ ਫਲਾਵਰਿੰਗ ਸਟੇਜ ਉਹ ਵੀ ਪੂਰੀ ਤਰ੍ਹਾਂ ਆਪਾਂ ਦੇਖਿਆ ਵੀ ਵਰਖਾ ਦੇ ਵਿੱਚ ਆਈ, ਜਿਸ ਕਰਕੇ ਝੋਨੇ ਦੇ ਵਿੱਚ ਫੋਕ ਵੱਧ ਗਈ, ਫੋਕਾ ਦਾਣਾ ਕਾਫੀ ਜ਼ਿਆਦਾ ਹੋ ਗਿਆ। ਇਹ ਦੋਵੇਂ ਵੱਡੇ ਕਾਰਨ ਸੀ ਜਿਨ੍ਹਾਂ ਕਰਕੇ ਝੋਨੇ ਦੇ ਝਾੜ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ। ਇਹ ਤੁਸੀਂ ਦੇਖ ਸਕਦੇ ਹੋ, ਜਿਸ ਝੋਨੇ ਦੀ ਕਟਾਈ 15 ਅਕਤੂਬਰ ਤੋਂ ਪਹਿਲਾਂ ਹੋਈ ਜਾਂ 15 ਅਕਤੂਬਰ ਤੱਕ ਹੋਈ, ਉਹਦਾ ਝਾੜ ਕਾਫੀ ਘੱਟ ਆਇਆ। ਜਿਵੇਂ ਜਿਵੇਂ ਕਟਾਈ ਲੇਟ ਹੁੰਦੀ ਗਈ, ਕਟਾਈ 25 ਅਕਤੂਬਰ ਦੇ ਨੇੜੇ ਤੇੜੇ ਜਿਹੜੇ ਝੋਨੇ ਦੀ ਕਟਾਈ ਹੋਈ ਆ, ਉਹਦੇ ਝਾੜ ਵਧੀਆ ਰਹੇ ਨੇ, 28-30 ਕੁਇੰਟਲ ਤੱਕ ਵੇਖਣ ਨੂੰ ਮਿਲੇ ਨੇ। ਪਰ ਦੋਸਤੋ, ਜਿਹੜਾ ਝੋਨਾ 15 ਅਕਤੂਬਰ ਦੇ ਨੇੜੇ ਹੀ ਕੱਟਿਆ ਗਿਆ, ਉਹ ਤਾਂ ਤੁਸੀਂ ਇਹ ਮੰਨ ਕੇ ਚੱਲੋ ਵੀ 25 ਕੁਇੰਟਲ ਤੋਂ ਵੀ ਹੇਠਾਂ ਰਿਹਾ, 25 ਕੁਇੰਟਲ ਤੱਕ ਬੜਾ ਔਖਾ ਆਇਆ। ਸੋ ਇਸ ਗੱਲ ਵੱਲ ਧਿਆਨ ਦਈਏ, ਅਗੇਤਾ ਝੋਨਾ ਲਾਉਣਾ ਕਿਸੇ ਵੀ ਤਰ੍ਹਾਂ ਆਪਣੇ ਹੱਕ ਦੇ ਵਿੱਚ ਨਹੀਂ ਗਿਆ। ਅਗੇਤਾ ਝੋਨਾ ਸਰਕਾਰ ਵੱਲੋਂ ਜੋ ਲਗਾਉਣ ਦੀ ਪ੍ਰਵਾਨਗੀ ਦੇਣੀ ਸਰਕਾਰ ਦੀ ਆਪਣੀ ਮਜਬੂਰੀ ਹੋ ਸਕਦੀ ਹੈ, ਕਿਉਂਕਿ ਮੋਇਸਚਰ ਜ਼ਿਆਦਾ ਆਉਣ ਕਰਕੇ ਸਰਕਾਰ ਨੂੰ ਪੰਗਾ ਰਹਿੰਦਾ ਮੋਇਸਚਰ ਦਾ, ਸੋ ਉਹਨਾਂ ਨੇ ਅਗੇਤਾ ਕਰਤਾ, ਪਰ ਅਗੇਤਾ ਝੋਨਾ ਆਪਣੇ ਹੱਕ ਦੇ ਵਿੱਚ ਨਹੀਂ ਗਿਆ। ਇਹ ਅਗੇਤੇ ਝੋਨੇ ਨੂੰ ਹੀ ਜ਼ਿਆਦਾਤਰ ਬਿਮਾਰੀਆਂ ਦਾ ਜਿਹੜਾ ਸਾਹਮਣਾ ਕਰਨਾ ਪਿਆ। ਅਗੇਤੇ ਝੋਨੇ ਨੂੰ ਹੀ ਬੌਨੇ ਬੂਟੇ ਦਾ ਰੋਗ, ਬੌਨੇ ਵਾਇਰਸ ਦਾ ਰੋਗ ਸਭ ਤੋਂ ਵੱਧ ਪਿਆ। ਸਪਰੇਅ ਵਗੈਰਾ ਵੱਧ ਕਰਨੀ ਪਈ ਹੈ। ਪਾਣੀ ਦਾ ਨੁਕਸਾਨ ਤਾਂ ਆਪਾਂ ਸਾਰੇ ਜਾਣਦੇ ਹੀ ਹਾਂ ਵੀ ਕਿੰਨਾ ਨੁਕਸਾਨ ਜਿਹੜਾ ਅਗੇਤਾ ਲਾਉਣ ਨਾਲ ਪਾਣੀ ਦਾ ਹੁੰਦਾ। ਪਿਛਲੇ ਕੁਝ ਸਾਲਾਂ ਤੋਂ ਮੌਸਮ ਦੇ ਵਿੱਚ ਵੀ ਬਹੁਤ ਵੱਡੀ ਤਬਦੀਲੀ ਆਈ ਹੈ ਅਤੇ ਅਗੇਤੀ ਫਸਲ ਆਪਾਂ ਦੇਖਦੇ ਹਾਂ ਜ਼ਿਆਦਾ ਝਾੜ ਨਹੀਂ ਦੇ ਰਹੀ ਹੁਣ। ਖਰਚਾ ਜ਼ਰੂਰ ਵਾਧੂ ਹੋ ਜਾਂਦਾ ਹੈ, ਕੀੜੇ ਮਕੌੜਿਆਂ ਦਾ ਹਮਲਾ ਵੱਧ ਜਾਂਦਾ, ਜ਼ਿਆਦਾ ਸਪਰੇਅ ਕਰਨੀ ਪੈਂਦੀ ਹੈ। ਝੋਨੇ ਦਾ ਜਿਹੜਾ ਵਧੀਆ ਝਾੜ ਆਉਂਦਾ ਹੈ, 15 ਜੂਨ ਦੇ ਨੇੜੇ ਤੇੜੇ ਜਿਹੜੀ ਟਰਾਂਸਪਲਾਂਟਿੰਗ ਹੁੰਦੀ ਆ, ਉਹਦਾ ਪੂਰਾ ਝਾੜ ਆਪਾਂ ਨੂੰ ਵਧੀਆ ਮਿਲਦਾ, ਘੱਟ ਖਰਚੇ 'ਚ ਮਿਲ ਜਾਂਦਾ। ਪਿਛਲੇ ਸਾਲਾਂ ਦਾ ਤਜਰਬਾ ਵੀ ਆਪਣਾ ਇਹੀ ਦੱਸਦਾ। 10 ਦਿਨ ਅਗੇਤਾ ਝੋਨਾ ਲੱਗਣ ਕਾਰਨ ਆਪਾਂ ਦੇਖ ਹੀ ਲਿਆ ਵੀ ਕਿੰਨਾ ਕੁ ਆਪਾਂ ਨੂੰ ਜਿਹੜਾ ਇਹਦਾ ਫਾਇਦਾ ਹੋਇਆ ਜਾਂ ਇਹਦਾ ਨੁਕਸਾਨ ਹੋਇਆ। ਅਗੇਤਾ ਝੋਨਾ ਲਗਾਉਣ ਦਾ ਜਿਹੜਾ ਨੁਕਸਾਨ ਆਪਾਂ ਇਕੱਲਾ ਝੋਨੇ ਦੀ ਫਸਲ ਦੇ ਵਿੱਚ ਹੀ ਨਹੀਂ ਗਿਣੀਏ, ਝੋਨੇ ਦੀ ਫਸਲ 'ਚ ਹੀ ਨੁਕਸਾਨ ਨਹੀਂ ਉਹਦਾ, ਸਗੋਂ ਕਣਕ ਦੇ ਵਿੱਚ ਵੀ ਇਹਦਾ ਨੁਕਸਾਨ ਜਿਹੜਾ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਝੋਨਾ ਵੱਢਦੀ ਸਾਰ ਆਪਾਂ ਕਣਕ ਦੀ ਬਿਜਾਈ ਸ਼ੁਰੂ ਕਰ ਦਿੰਦੇ ਹਾਂ। ਹੁਣ ਜਿੱਥੇ ਕਣਕ ਦੀ ਬਿਜਾਈ ਅਗੇਤੀ ਕੀਤੀ ਗਈ ਹੈ, ਅਗੇਤੀ ਹੋਈ ਆ, ਉਸ ਫਸਲ ਦੇ ਵਿੱਚ ਆਪਾਂ ਦੇਖਿਆ ਪਿਛਲੇ ਸਾਲਾਂ ਦੇ ਵਿੱਚ ਵੀ ਗੁਲਾਬੀ ਸੁੰਡੀ ਦਾ ਹਮਲਾ ਬਹੁਤ ਭਿਆਨਕ ਰੂਪ ਅਖਤਿਆਰ ਕਰ ਲੈਂਦਾ, ਕਿਉਂਕਿ ਅਗੇਤੀ ਫਸਲ ਦੇ ਵੇਲੇ ਟੈਂਪਰੇਚਰ ਵੱਧ ਹੁੰਦੇ ਨੇ, ਜਿਹਦੇ ਵਿੱਚ ਸੁੰਡੀ ਦੇ ਲਈ ਮੌਸਮ ਬਹੁਤ ਅਨੁਕੂਲ ਬਣ ਜਾਂਦਾ ਅਤੇ ਸੁੰਡੀ ਆਪਣੀ ਕਿਸੇ ਵੀ ਦਵਾਈ ਦੇ ਨਾਲ ਨਹੀਂ ਮਰਦੀ। ਫਿਰ ਪਿਛਲੇ ਸਾਲ ਦੇਖਿਆ ਬਹੁਤ ਬਹੁਤ ਜਿਹੜੀਆਂ ਮਹਿੰਗੀਆਂ ਸਟਰੋਂਗ ਦਵਾਈਆਂ ਸਪਰੇਅ ਕੀਤੀਆਂ, ਪਰ ਸੁੰਡੀ ਨਹੀਂ ਮਰੀ। ਕਾਫੀ ਸਾਰਾ ਖਰਚਾ ਕਰਨ ਤੋਂ ਬਾਅਦ ਵੀ ਸੁੰਡੀ ਨਹੀਂ ਮਰਦੀ। ਪਰ ਜਦੋਂ ਮੌਸਮ ਠੰਡਾ ਹੋ ਗਿਆ, ਮੌਸਮ ਦੇ ਵਿੱਚ ਠੰਡਕ ਆ ਗਈ, ਉਸ ਵੇਲੇ ਸੁੰਡੀ ਆਪਣੇ ਆਪ ਹੀ ਖਤਮ ਹੋ ਗਈ। ਤਾਂ ਹੁਣ ਆਪਾਂ ਨੂੰ ਇਹ ਧਿਆਨ ਦੇਣਾ ਚਾਹੀਦਾ ਕਿ ਜ਼ਿਆਦਾ ਅਗੇਤਾ ਝੋਨਾ ਲਾਉਣਾ ਆਪਣਾ ਝੋਨੇ ਦੀ ਫਸਲ ਦਾ ਝਾੜ ਹੀ ਨਹੀਂ ਘਟਾਉਂਦਾ, ਸਗੋਂ ਆਪਣਾ ਨੁਕਸਾਨ ਕਰਦਾ। ਕਣਕ ਦੀ ਫਸਲ ਦੇ ਵਿੱਚ ਵੀ ਆਪਾਂ ਨੂੰ ਅਗੇਤੀ ਲਾਉਣੀ ਪੈਂਦੀ ਆ, ਉਹਦੇ ਕਰਕੇ ਵੀ ਆਪਣਾ ਜਿਹੜਾ ਅਗੇਤਾ ਝੋਨਾ ਲਾਉਣਾ ਪ੍ਰੋਬਲਮ ਖੜ੍ਹੀ ਕਰਦਾ, ਪ੍ਰੋਬਲਮ ਆਉਂਦੀ ਆ। ਬਾਕੀ ਵੀ ਮੈਨੂੰ ਤਾਂ ਇਹੀ ਕਾਰਨ ਲੱਗਿਆ, ਤੁਸੀਂ ਵੀ ਲੰਮੇ ਸਮੇਂ ਤੋਂ ਖੇਤੀ ਕਰਦੇ ਆਏ ਹੋਵੋਗੇ, ਤੁਹਾਨੂੰ ਵੀ ਪਤਾ ਵੀ ਕਿਸ ਤਰ੍ਹਾਂ ਆਪਾਂ ਝੋਨਾ ਜਿਹੜਾ ਲਾਉਂਦੇ ਰਹੇ ਹਾਂ, ਕਿਸ ਸਮੇਂ ਕਿਸ ਤਰ੍ਹਾਂ ਦੇ ਝਾੜ ਰਹੇ ਨੇ ਜਾਂ ਕਿਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਰਹੀ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗਦਾ ਕਿ ਜਿਹੜਾ ਅਗੇਤਾ ਝੋਨਾ ਲਾਉਣਾ ਚਾਹੀਦਾ ਜਾਂ ਨਹੀਂ ਲਾਉਣਾ ਚਾਹੀਦਾ?
ਜਾਂ ਹੋਰ ਕੀ ਕਾਰਨ ਹੋ ਸਕਦੇ ਨੇ ਵੀ ਜਿਹੜਾ ਇਸ ਵਾਰ ਇੰਨਾ ਵੱਡਾ ਇੱਕਦਮ ਜਿਹੜਾ ਝਾੜ ਘਟਿਆ? ਕਮੈਂਟਾਂ ਦੇ ਵਿੱਚ ਜ਼ਰੂਰ ਤੁਸੀਂ ਆਪਣੀ ਰਾਏ ਸਾਂਝੀ ਕਰਿਓ ਵੀ ਆਪਾਂ ਨੂੰ ਅਗੇਤਾ ਝੋਨਾ ਲਾਉਣਾ ਚਾਹੀਦਾ ਕਿ ਨਹੀਂ ਲਾਉਣਾ ਚਾਹੀਦਾ, ਕੀ ਕੀ ਕਾਰਨ ਹੋ ਸਕਦੇ ਨੇ। ਕਿਉਂਕਿ ਬਹੁਤ ਵੱਡੇ ਏਰੀਏ ਦੇ ਵਿੱਚ ਜਿਹੜਾ ਬੌਨੇ ਵਾਇਰਸ ਦਾ ਰੋਗ ਆਇਆ, ਉਹ ਅਗੇਤੇ ਝੋਨੇ ਦੇ ਵਿੱਚ ਜ਼ਿਆਦਾ ਸੀਗਾ। 10 ਜੂਨ ਤੋਂ ਜਿਹੜਾ ਪਹਿਲਾਂ ਪਹਿਲਾਂ ਝੋਨਾ ਲੱਗਿਆ, ਉਹਦੇ ਵਿੱਚ ਇਹ ਕਾਫੀ ਜ਼ਿਆਦਾ ਮਾਤਰਾ ਸੀ, ਬਾਕੀ ਦੇ ਵਿੱਚ ਘੱਟ ਸੀ। ਬਾਕੀ ਇਸ ਵਾਰ ਜਿਹੜੀਆਂ ਆਪਣੀ ਹਲਦੀ ਰੋਗ, ਉਹਨੇ ਵੀ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਕੀਤਾ। ਇਹਨਾਂ ਸਾਰੀਆਂ ਗੱਲਾਂ ਕਰਕੇ ਜਿਹੜਾ ਝਾੜ ਘਟਿਆ। ਤੇ ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਸਾਂਝੀ ਪ੍ਰੋਬਲਮ ਹੈ, ਆਪਾਂ ਇੱਕ ਦੂਸਰੇ ਦੇ ਨਾਲ ਤਜਰਬੇ ਸਾਂਝੇ ਕਰਦੇ ਹਾਂ ਤਾਂ ਹੀ ਆਪਾਂ ਨੂੰ ਪਤਾ ਲੱਗਣਾ, ਤਾਂ ਹੀ ਫਾਇਦਾ ਹੋਣਾ ਖੇਤੀ ਦੇ ਵਿੱਚ। ਇਸ ਵੀਡੀਓ ਦਾ ਮਕਸਦ ਵੀ ਇੰਨਾ ਹੀ ਆ ਵੀ ਆਪਾਂ ਇੱਕ ਦੂਸਰੇ ਦੇ ਨਾਲ ਤਜਰਬੇ ਸਾਂਝੇ ਕਰੀਏ। ਤੇ ਤੁਸੀਂ ਇਹ ਵੀ ਦੱਸਿਓ ਵੀ ਕਿਸ ਡੇਟ ਨੂੰ ਤੁਸੀਂ ਜਿਹੜਾ ਝੋਨਾ ਲਾਇਆ ਸੀ, ਤੁਹਾਡਾ ਝਾੜ ਕਿੰਨਾ ਆਇਆ, ਜਾਂ ਕਿਸੇ ਤੁਹਾਡੇ ਯਾਰ ਦੋਸਤ, ਮਿੱਤਰ ਦੋਸਤ ਦਾ ਝਾੜ ਜਿਹਦਾ ਵਧੀਆ ਆਇਆ, ਉਹਨੇ ਕਿੰਨੀ ਤਰੀਕ ਨੂੰ ਲਾਇਆ ਸੀ। ਇਹਨਾਂ ਸਾਰੀਆਂ ਗੱਲਾਂ ਨੂੰ ਤੁਸੀਂ ਵੀਡੀਓ ਦੇ ਵਿੱਚ ਕਮੈਂਟਾਂ ਦੇ ਵਿੱਚ ਲਾਸਟ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ, ਕਮੈਂਟ ਜ਼ਰੂਰ ਲਿਖੋ ਤਾਂ ਕਿ ਆਪਾਂ ਨੂੰ ਪਤਾ ਲੱਗਦਾ ਰਹੇ, ਅੱਗੇ ਵਾਸਤੇ ਵੀ ਆਪਾਂ ਨੂੰ ਸਮਝ ਆਵੇ। ਵੀ ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ।